ਫਿਰੋਜ਼ਪੁਰ ਮੱਲਾਂਵਾਲਾ ਰੋਡ ਦੇ ਉੱਪਰ ਇੱਕ ਵਾਰ ਫਿਰ ਧਰਨਾ ਪ੍ਰਦਰਸ਼ਨ ਜਿਹੜਾ ਦਿੱਤਾ ਜਾ ਰਿਹਾ। ਪਹਿਲਾਂ ਵੀ ਸੜਕ ਬਣਾਉਣ ਦੇ ਲਈ ਧਰਨਾ ਪ੍ਰਦਰਸ਼ਨ ਕਈ ਵਾਰ ਦਿੱਤਾ ਜਾ ਚੁੱਕਾ, ਪਰ ਅਜੇ ਤੱਕ ਪ੍ਰਸ਼ਾਸਨ ਕੁੰਭਕਰਨੀ ਨੀਂਦ ਤੋਂ ਨਾ ਜਾਗਣ ਤੋਂ ਬਾਅਦ ਅੱਜ ਇਲਾਕੇ ਦੇ ਲੋਕਾਂ ਦੇ ਵੱਲੋਂ ਫਿਰ ਧਰਨਾ ਪ੍ਰਦਰਸ਼ਨ ਦੇ ਕੇ ਇੱਕ ਵਾਰ ਚੱਕਾ ਜਿਹੜਾ ਜਾਮ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ। ਇੱਧਰ ਵੀ ਦੇਖ ਸਕਦੇ ਕਿ ਇਲਾਕੇ ਦੇ ਜਿਹੜੇ ਲੋਕ ਜਿਹੜੇ ਉਹ ਹੱਥਾਂ 'ਚ ਤਖਤੀਆਂ ਫੜ ਕੇ ਜਿਹੜੇ ਨੇ ਠੇਕੇਦਾਰ ਦੇ ਤੇ ਪ੍ਰਸ਼ਾਸਨ ਦੇ ਤੇ ਐਨਐਚ ਡਿਪਾਰਟਮੈਂਟ ਦੇ ਖਿਲਾਫ ਜਿਹੜਾ ਕਿ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਦੂਜੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਸੜਕ ਜਿਹੜੇ ਪਾਸੇ ਇਹ ਜਿਹੜੀ ਤਸਵੀਰ ਦੇਖ ਰਹੇ, ਇਸ ਪਾਸੇ ਫਿਰੋਜ਼ਪੁਰ ਏਰੀਏ ਦਾ, ਤਾਂ ਇਸ ਪਾਸੇ ਬਿਲਕੁਲ ਸੜਕ ਦੇ ਉੱਪਰ ਜਿਹੜਾ ਚੱਲਣਾ ਜਿਹੜਾ ਨਾਮੁਮਕਿਨ ਹੋ ਚੁੱਕਾ ਹੈਗਾ। ਤਾਂ ਲਗਾਤਾਰ ਕਈ ਵਾਰ ਜਿਹੜੇ ਨੇ ਐਕਸੀਡੈਂਟ ਵੀ ਦਾ ਕਾਰਨ ਜਿਹੜਾ ਕਿ ਮਾਰਿਆ ਸੜਕ ਨਾ ਬਣਨ ਨੂੰ ਲੈ ਕੇ। ਤਾਂ ਸਾਡੇ ਨਾਲ ਇੱਥੋਂ ਦੇ ਵਸਨੀਕ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਬੁਲਜਨ ਵੀਰ, ਕਿਵੇਂ ਦੇਖਦੇ ਜੇ ਕਿ ਅੱਗੇ ਵੀ ਧਰਨਾ ਪ੍ਰਦਰਸ਼ਨ ਦੇਣਾ ਪਿਆ ਸੀਗਾ, ਕਿ ਉਦੋਂ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਸੜਕ ਨੂੰ ਬਣਾਉਣ ਦੇ ਲਈ?
ਵਿਸ਼ਵਾਸ ਦਵਾਇਆ ਗਿਆ ਸੀ ਸਾਨੂੰ, ਉਸ ਤੋਂ ਲਿਖਤੀ ਰੂਪ ਲਿਖਤੀ ਰੂਪ ਦਿੱਤਾ ਗਿਆ ਸੀ, ਪਰ ਮੇਨ ਗੱਲ ਆ ਜੀ, ਉਹ ਕੋਈ ਕੰਪਨੀ ਨੇ ਜਿਹੜਾ ਗਾਂਹ ਠੇਕੇਦਾਰ ਨੂੰ ਨਿਤਿਨ ਕਟਾਰੀਆ ਕੋਈ ਲੋਕਲ ਠੇਕੇਦਾਰ ਨੂੰ ਠੇਕਾ ਦਿੱਤਾ, ਉਹਦੇ ਕੋਈ ਨਾਮ ਤੇ ਠੇਕਾ ਨਹੀਂ। ਜਿਹੜੀ ਮੇਨ ਕੰਪਨੀ ਆ ਉਹ ਮਾਨ ਬਿਲਡਰ ਜਿਨ੍ਹਾਂ ਦੇ ਨਾਮ ਤੇ ਠੇਕਾ ਹੈ, ਉਹ ਇੱਥੇ ਕਦੀ ਆਏ ਨਹੀਂ, ਨਾ ਉਹਨਾਂ ਨੇ ਕਦੀ ਆਣ ਕੇ ਇੱਥੇ ਕੁਝ ਕੀਤਾ। ਤੇ ਇਸ ਕਰਕੇ ਵਿਸ਼ਵਾਸ ਦਵਾਇਆ ਗਿਆ, ਪਰ ਅੱਖਾਂ ਦੇ ਵਿੱਚ ਘੱਟਾ ਪਾਇਆ ਜਾਂਦਾ। ਵਿਸ਼ਵਾਸ ਤਾਂ ਹੁਣ ਵੀ ਦਵਾ ਰਿਹਾ, ਗੱਲ ਸਿਰਫ ਆਈ ਵਿਸ਼ਵਾਸ ਦਵਾਉਣ ਨਾਲ ਕੀ ਹੁੰਦਾ ਵੀ ਮੰਨ ਲਓ ਕੰਮ ਮੈਂ ਤੁਹਾਨੂੰ ਕਹਾਂ ਵੀ ਰੋਟੀ ਆ ਪਈ ਆ, ਰੋਟੀ ਪਈ, ਜਿੰਨੇ ਚਿਰ ਰੋਟੀ ਖਾਧੇ ਢਿੱਡ ਭਰਨਾ, ਕੰਮ ਦਾ ਕੀਤਿਆ ਹੀ ਹੋਣਾ ਜੀ। ਵਿਸ਼ਵਾਸ ਦਵਾ ਕੇ ਕੀ ਕਰਾਂਗੇ? ਹੁਣ ਵੇਖੋ ਅੱਜ ਤੁਸੀਂ ਆਏ ਮੀਡੀਆ, ਧਰਨਾ ਲੱਗਾ, ਉਹ ਟੈਂਕਰ ਵੀ ਪਾਣੀ ਵਾਲੇ ਆ ਗਏ ਨੇ, ਹੁਣੇ ਹੋ ਸਕਦਾ ਮਹਿਕਮੇ ਵਾਲੇ ਵੀ ਆ ਜਾਣ। ਪਹਿਲਾਂ ਜੀ ਕਿੱਥੇ ਨੇ ਜਦੋਂ ਨੂੰ ਪਤਾ ਆ ਵੀ ਰੋਜ਼ਾਨਾ ਇਹ ਆਖਰ ਲੋਕਾਂ ਦਾ ਸਬਰ ਵੇਖਦੇ ਨੇ। ਇਹ ਧਰਨਾ ਲਾਇਆ ਨਹੀਂ ਗਿਆ ਜੀ, ਲਗਵਾਇਆ ਗਿਆ ਮਹਿਕਮੇ ਵੱਲੋਂ। ਸਿੱਧੇ ਤੌਰ ਤੇ ਇਹ ਐਨ ਐਚ ਹਾਈਵੇ ਵੱਲੋਂ, ਮਹਿਕਮੇ ਵੱਲੋਂ ਧਰਨਾ ਲਗਵਾਇਆ ਗਿਆ, ਧਰਨਾ ਲਾਇਆ ਨਹੀਂ ਗਿਆ।
ਅੱਛਾ, ਜੇ ਗੱਲ ਕੋਈ ਡਿਪਾਰਟਮੈਂਟ ਦੀ ਹੁਣ ਤੱਕ ਗੱਲ ਕਰੀਏ, ਸਵੇਰ ਦਾ ਸੱਤ ਵਜੇ ਦੇ ਲੋਕ ਇੱਥੇ ਮੌਜੂਦ ਸੀਗਾ, ਤਾਂ ਬਾਰਾਂ ਵਜੇ ਚੱਕਾ ਜਿਹੜਾ ਜਾਮ ਕਰਤਾ ਸੀਗਾ, ਅਜੇ ਤੱਕ ਕੋਈ ਪ੍ਰਸ਼ਾਸਨ ਪਹੁੰਚਿਆ?
ਕੱਲ ਜੀ ਅਸੀਂ ਆਮ ਜਨਤਾ ਹੀ ਸਾਰੀ ਇੱਥੇ ਬੈਠੀ ਆ ਤੇ ਜਿਹੜੀ ਲੰਘ ਰਹੇ ਆ ਸਾਰੇ ਉਹ ਵੀ ਆਮ ਜਨਤਾ ਹੀ, ਪਬਲਿਕ ਆ। ਅਸੀਂ ਪਬਲਿਕ ਨੂੰ ਤੰਗ ਕਰਕੇ ਆਪਦੇ ਭਰਾਵਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ ਕਿਸੇ ਨੂੰ, ਇਸ ਕਰਕੇ ਸਾਨੂੰ ਮਜਬੂਰਨ ਸੀ ਅਸੀਂ ਬਾਰਾਂ ਵਜੇ ਤੱਕ ਇਹਨਾਂ ਨੂੰ ਉਡੀਕਿਆ ਏ। ਪਰ ਉਹ ਬਿਲਕੁਲ ਜੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ, ਉਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਉਹਨਾਂ ਨੂੰ ਮਤਲਬ ਨਹੀਂ, ਨਾ ਉਹਨਾਂ ਦੇ ਦਿਮਾਗ ਤੇ ਕੋਈ ਜੇ ਟੈਨਸ਼ਨ ਹੋਵੇ। ਤੇ ਦਸ ਦਿਨ ਚੱਲ ਰਿਹਾ ਸੀ ਕੰਮ, ਦਸ ਦਿਨ ਪਹਿਲਾਂ ਤੋਂ ਇਹ ਹੋ ਰਿਹਾ, ਇਹ ਤਿਆਰੀਆਂ ਹੋ ਰਹੀਆਂ, ਪੰਦਰਾਂ ਦਿਨ ਪਹਿਲਾਂ ਤੋਂ ਫੋਨ ਵੀ ਕਾਲ ਕਰ ਰਹੇ ਆ ਜੇਈ ਸਾਹਿਬ ਨੂੰ, ਪਰ ਜੇ ਉਦੋਂ ਤੱਕ ਵੀ ਇਹ ਕੰਨ ਤੇ ਜੂੰ ਸਰਕ ਸਕਦੀ, ਜਦੋਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਫਿਰ ਆਖਰ ਜਨਤਾ ਨੂੰ ਕੀ ਕਰਨਾ ਪਊਗਾ ਜੀ? ਨਿਗਾਰ ਆ ਚੁੱਕਾ ਹੈ, ਇੱਕ ਨੈਸ਼ਨਲ ਹਾਈਵੇ ਬਣਾਉਣ ਵਾਸਤੇ ਧਰਨਾ ਲਵਾਉਣਾ ਪੈ ਰਿਹਾ, ਬਹੁਤ ਜ਼ਿਆਦਾ ਨਿਗਾਰ ਆ ਚੁੱਕਾ ਜੀ।
ਤਾਂ ਲਗਾਤਾਰ ਅਸੀਂ ਗੱਲ ਕਰੀਏ ਧਰਨੇ ਪ੍ਰਦਰਸ਼ਨ ਦੇ, ਇਹ ਦੋਸ਼ ਲਗਾਏ ਜਾਂਦੇ ਨੇ ਕਿ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਦੇ ਉੱਪਰ ਕਿਸਾਨ ਬੈਠਦੇ ਨੇ, ਪਰ ਇਸ ਵਾਰ ਕਿਸਾਨ ਨਹੀਂ ਬੈਠੇ, ਆਮ ਪਬਲਿਕ ਜਿਹੜੀ ਕਿ ਧਰਨਾ ਪ੍ਰਦਰਸ਼ਨ ਦੇ ਦੇ ਰਹੀ ਹੈਗੀ। ਤਾਂ ਤਸਵੀਰ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ, ਤਾਂ ਗੱਲਬਾਤ ਕਰਨ ਦੀ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਤਰਨਜੀਤ ਮੌਜੂਦ ਨੇ। ਤਰਨਜੀਤ ਵੀਰ, ਕਿਵੇਂ ਦੇਖਦੇ ਜੇ ਕਿ ਪਹਿਲਾਂ ਜੇ ਆਪਾਂ ਗੱਲ ਕਰੀਏ ਸੜਕ ਨੂੰ ਸਟਾਰਟ ਹੋਣ ਨੂੰ ਵੀ ਧਰਨਾ ਪ੍ਰਦਰਸ਼ਨ ਦੇਣਾ ਪਿਆ ਕਿ ਸੜਕ ਜਿਹੜੀ ਕਿ ਬਣਾਈ ਜਾਵੇ, ਤੇ ਜੇ ਸ਼ੁਰੂ ਕਰ ਦਿੱਤੀ ਉਦੋਂ ਬਾਅਦ ਫਿਰ ਉੱਥੇ ਰੁਕ ਗਈ, ਪੁਲ ਜੇ ਬਣਿਆ ਉਹ ਵੀ ਟੁੱਟ ਗਿਆ, ਕਿਵੇਂ ਦੇਖਦੇ ਸਾਹਿਬ?
ਜੀ ਬਿਲਕੁਲ ਜੀ, ਤੁਸੀਂ ਮਾਈਂਡ ਰਿਲੀਵ ਕਰਾਤਾ ਵੀ ਇਹਦੇ ਵਿੱਚ ਜੇ ਅਸੀਂ ਦੋ ਹਜ਼ਾਰ ਬਾਈ ਚ ਧਰਨਾ ਲਾਇਆ ਸੀਗਾ ਜਿਵੇਂ ਭੇਡੀਆਂ ਵੀ ਇਹ ਸੜਕ ਟੁੱਟੀ ਸੀਗੀ, ਇਹ ਸੜਕ ਦੇ ਉੱਪਰ ਨਾ ਸਟੇ ਲਿਆ ਸੀ ਕਿਸੇ ਨੇ, ਉਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਥੇਬੰਦੀ ਹੇਠ ਧਰਨਾ ਲੱਗਾ ਸੀ ਦੋ ਦਿਨ। ਉੱਥੇ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਇੱਕ ਵਿਸ਼ਵਾਸ ਦਿਵਾਇਆ ਸੀ ਵੀ ਜਲਦੀ ਹੀ ਅਸੀਂ ਉੱਥੇ ਪੇਸ਼ ਹੋ ਕੇ ਸਟੇ ਤੜਾ ਕੇ, ਪਰ ਉਹ ਸਟੇ ਤਰੀਕ ਵੀ ਉਸ ਦਿਨ ਦੀ ਸੀ, ਇਹ ਪੇਸ਼ ਹੋਏ ਸਟੇ ਵੀ ਟੁੱਟ ਗਿਆ ਸੀ। ਉਹਨਾਂ ਕਿਹਾ ਵੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਸਾਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਸਾਡਾ ਧਰਨਾ ਚੁਕਾ ਦਿੱਤਾ। ਕਾਰਨ ਇਹ ਸੀ ਖੱਡੇ ਬਹੁਤ ਤਗੜੇ ਸੀ, ਦੋ ਦੋ ਫੁੱਟ ਡੂੰਘੇ, ਗੱਡੀਆਂ ਟੁੱਟਦੀਆਂ ਸੀ, ਹੋਰ ਨੁਕਸਾਨ, ਜਾਨੀ ਮਾਲੀ ਬਹੁਤ ਨੁਕਸਾਨ ਹੁੰਦਾ ਸੀ। ਚਲੋ ਜੀ, ਦੋ ਹਜ਼ਾਰ ਬਾਈ ਲੰਘਿਆ, ਤੇਈ ਲੰਘਿਆ, ਚੌਵੀ ਵਿੱਚ ਇਹ ਸੜਕ ਦਾ ਫੇਰ ਕਦੀ ਰੁੱਖਾਂ ਦਾ ਆ ਗਿਆ। ਅਸੀਂ ਸਾਰੇ ਜਾਂਦੇ ਰਹੇ ਵੀ ਜਿਹੜੀ ਵਿੱਚ ਅੜਚਨ ਆਉਂਦੀ ਉਹਨੂੰ ਦੂਰ ਕਰਕੇ ਰੋਡ ਬਣਾਇਆ ਜਾਵੇ, ਕਿਉਂਕਿ ਇਲਾਕੇ ਦੀ ਬਹੁਤ ਮੰਗ ਸੀ ਕਿ ਵੀ ਇਹਨੂੰ ਜਾਂ ਤਾਂ ਅਸੀਂ ਆਖਿਆ ਜੇ ਚੌੜਾ ਨਹੀਂ ਨਾ ਹੋ ਰਿਹਾ ਤੇ ਇਹਨੂੰ ਰਿਪੇਅਰ ਕੀਤਾ ਜਾਏ। ਅੱਗੋਂ ਕਹਿੰਦੇ ਸੀ ਇਹਦੇ ਤੇ ਖਰਚਾ ਬਹੁਤ ਆਏਗਾ, ਐਂ ਕਰਕੇ। ਚਲੋ ਅਸੀਂ ਇਸ ਮਹਿਕਮੇ ਨਾਲ ਸਹਿਮਤ ਰਹੇ, ਪਰ ਇਹਨਾਂ ਰੋਡ ਪੱਟ ਦਿੱਤਾ। ਅਸੀਂ ਕਹਿੰਦੇ ਰਹੇ ਇਹਨੂੰ ਬਣਾ ਦਿਓ, ਬਣਾ ਦਿਓ, ਅੱਜ ਨਹੀਂ ਕੱਲ ਨਹੀਂ, ਅੱਜ ਨਹੀਂ ਕੱਲ ਨਹੀਂ, ਸਾਲ ਇੱਕ ਹੋ ਗਿਆ ਹੈ ਰੋਡ ਪੱਟੇ ਨੂੰ। ਅਠਾਈ ਨੌ ਨੂੰ ਫਿਰ ਧਰਨਾ ਲਾਇਆ, ਕਿਉਂਕਿ ਰੋਡ ਦੀ ਜਿਹੜੀ ਲੈਂਥ ਹੈ ਉਹ ਦਸ ਕਿਲੋਮੀਟਰ ਹੀ ਸੀਗੀ ਹਰਫਕੇ ਤੱਕ, ਫਿਰੋਜ਼ਪੁਰ ਸ਼ਹਿਰ ਤੋਂ ਲੈ ਕੇ। ਇਹਨਾਂ ਨੇ ਕੋਈ ਦੂਜਾ ਗੱਲ ਨਹੀਂ ਸੁਣੀ ਸਾਡੀ।
ਦਸ ਕਿਲੋਮੀਟਰ ਨੂੰ ਵੀ ਕਹਿ ਸਕਦੇ ਆ ਕਿ ਮੇਰੇ ਸਾਥ ਦੋ ਸਾਲ ਲੱਗ ਗਿਆ,
ਦੋ ਸਾਲ ਤੋਂ ਅੱਪ ਹੋ ਗਿਆ ਜੀ। ਜੇ ਹਿਸਾਬ ਲਈਏ ਇੱਕੀ ਦਾ ਠੇਕਾ ਚਕੀਚਾ, ਉਦੋਂ ਦਾ ਪ੍ਰੋਸੈਸ ਹੀ ਤੁਰਿਆ ਜਾਂਦਾ। ਅਸੀਂ ਤਾਂ ਉਦੋਂ ਦੇ ਖੱਡਿਆਂ 'ਚ ਤੁਰੇ ਜਾ ਰਹੇ ਹਾਂ। ਪਹਿਲਾਂ ਖੱਡਿਆਂ 'ਚ, ਹੁਣ ਧੂੜ ਮਿੱਟੀ, ਹੁਣ ਸਗੋਂ ਪੱਟਤੀ ਸੜਕ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ ਇਸ ਸੰਬੰਧ ਵਿੱਚ?
ਹਜੇ ਕੋਈ ਨਹੀਂ ਹੋਇਆ, ਕੋਈ ਇੱਥੇ ਅਧਿਕਾਰੀ ਨਹੀਂ ਪਹੁੰਚਿਆ ਜੀ। ਨਿਚਲੇ ਤੋਂ ਨਿਚਲਾ, ਵੱਡੇ ਤੋਂ ਵੱਡਾ ਕੋਈ ਅਧਿਕਾਰੀ ਇੱਥੇ ਨਹੀਂ ਸਰ।
ਜੇ ਪੁਲ ਦੀ ਗੱਲ ਕਰੀਏ ਤਾਂ ਪੁਲ ਉਦੋਂ ਟੁੱਟ ਗਿਆ ਸੀ, ਦੁਬਾਰਾ ਇਹਨਾਂ ਰਿਪੇਅਰ ਕੀਤਾ, ਵੀਹ ਬਾਈ ਦਿਨ ਬਾਅਦ ਟੁੱਟ ਗਿਆ ਸੀ। ਉਹ ਜਿਹੜੇ ਪੁਲ ਨੂੰ ਲੈ ਕੇ ਵੀ ਕੋਈ ਕਾਰਵਾਈ ਹੋਈ ਸੀ?
ਨਹੀਂ ਜੀ, ਇਹਨਾਂ ਖਾਨਾ ਪੂਰਤੀ ਕੀਤੀ ਆ। ਇੱਕ ਵਾਰੀ ਆਈਆਂ ਸੀ ਟੀਮਾਂ, ਉਹ ਵੇਖ ਕੇ ਉਹਨਾਂ ਨੇ ਆਖਿਆ ਇਹ ਤੁਹਾਨੂੰ ਵਿਖਾ ਦਿੱਤਾ ਜੇ, ਇਹਨਾਂ ਕੋਲ ਤਾਂ ਹੋ ਹੀ ਜਾਂਦਾ ਦੇ। National high project, national highway ਦਾ ਪ੍ਰੋਜੈਕਟ ਹੋਵੇ ਤੇ ਇੰਨਾ ਕੁ ਹੋ ਜਾਂਦਾ ਹੈ, ਗੱਲ ਵੱਸੋਂ ਬਾਹਰ ਆ। ਤੁਸੀਂ ਹੁਣ ਵੀ ਵੇਖ ਲਓ ਥੱਲੇ, ਇਹ ਅੱਜ ਤੁਸੀਂ ਖਬਰ ਕਦੋਂ ਲਾਈ ਹੈ ਤੁਹਾਨੂੰ ਵੀ ਯਾਦ ਏ, ਤੇ ਅੱਜ ਵੇਖ ਲਓ ਸਿਆਲ ਚੜ ਗਿਆ, ਗਰਮੀਆਂ ਸ਼ੁਰੂ ਹੋਣ ਵੇਲੇ ਖਬਰ ਲੱਗੀ ਸੀ ਪੁਲ ਦੀ, ਤਾਂ ਅਜੇ ਥੱਲੇ ਉਵੇਂ ਹੀ ਕਾਲਬ ਲੱਗਾ ਹੋਇਆ ਹੈ।
ਕਾਲਬ ਲੱਗਾ ਆ,
ਤੇ ਅਜੇ ਇਹਨਾਂ ਕੋਲੋਂ ਕਾਲਬ ਕਿਉਂ ਨਹੀਂ ਖੋਲਿਆ? ਕਿਉਂਕਿ ਇੱਕ ਖੱਪਾ ਪੁਲ ਦਾ ਥੱਲੇ ਡਿੱਗ ਚੁੱਕਾ ਸੀ। ਇਹਨਾਂ ਨਹੀਂ ਮੰਨਣਾ, ਤੁਸੀਂ ਮਹਿਕਮੇ ਨੂੰ ਪੁੱਛੋ, ਠੇਕੇਦਾਰ ਨੂੰ ਪੁੱਛੋ, ਜੇ ਮਟੀਰੀਅਲ ਮਾੜਾ ਲੱਗਾ ਸੀ ਤਾਂ ਹੀ।
ਜ਼ਿੰਮੇਵਾਰ ਕੌਣ ਸੀ
ਜ਼ਿੰਮੇਵਾਰ ਮਹਿਕਮਾ ਤੇ ਠੇਕੇਦਾਰ।
ਤੇ ਕਦੋਂ ਤੱਕ ਹੁਣ ਧਰਨਾ ਧਰਨਾ ਪ੍ਰਦਰਸ਼ਨ ਦੀ ਗੱਲ ਕਰੀਏ, ਕਦੋਂ ਤੱਕ ਜਾਰੀ ਰਹੇਗਾ?
ਇਹ ਤਾਂ ਮਹਿਕਮੇ ਦੇ ਵਾਸਤੇ ਕਦੋਂ ਤੱਕ ਲਵਾਉਂਦੇ ਓਨਾ ਚਿਰ ਜਾਰੀ ਰਹੇਗਾ।
ਤਾਂ ਇੱਕ ਵਾਰ ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰ ਦਿੰਦੇ ਆ ਕਿ ਇਹ ਲੋਕ ਜਿਹੜੇ ਨੇ ਅੱਜ ਇਲਾਕੇ ਦੇ ਲੋਕ ਅਲੱਗ-ਅਲੱਗ ਪਿੰਡਾਂ ਦੇ, ਅਸੀਂ ਗੱਲ ਕਰੀਏ ਪਿੰਡ ਭਦਰੂ, ਆਮੇਵਾਲਾ, ਅਟਾਰੀ, ਤੇਗਾ ਸਿੰਘ ਵਾਲਾ ਹੋ ਗਿਆ ਜਾਂ ਮਹਾਲਮ ਹੋ ਗਿਆ, ਉਸ ਦੇ ਨਾਲ ਨਾਲ ਵਕੀਲ ਵਾਲੀ, ਗਹਿੰਦਰ ਪਿੰਡ ਹੋ ਗਿਆ, ਬਸਤੀ ਰਾਮ ਲਾਲ, ਵਾਕਾ ਆਦਿ ਪਿੰਡਾਂ ਦੇ ਜਿਹੜਾ ਲੋਕਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਦਿੱਤਾ ਜਾ ਰਿਹਾ। ਤਾਂ ਪਰ ਲੋਕਾਂ ਦੀ ਇੱਕੋ ਇੱਕ ਇਹੀ ਮੰਗ ਹੈ ਕਿ ਇਸ ਰੋਡ ਨੂੰ ਜਲਦ ਤੋਂ ਜਲਦ ਜਿਹੜਾ ਕਿ ਬਣਾਇਆ ਜਾਵੇ। ਕਰੀਬ ਮਹਿਜ਼ ਢਾਈ ਤੋਂ ਤਿੰਨ ਕਿਲੋਮੀਟਰ ਜਿਹੜਾ ਰੋਡ ਨਾ ਬਣਾਉਣ ਤੇ ਕਾਫੀ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ। ਗੱਡੀਆਂ ਦੀ ਗੱਲ ਕਰੀਏ ਤਾਂ ਕਾਰਾਂ ਦੀਆਂ ਚੈਸੀਆਂ ਤੱਕ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ। ਤਾਂ ਲਗਾਤਾਰ ਪੱਥਰਾਂ ਵੱਜਣ ਨਾਲ ਸ਼ੀਸ਼ੇ ਜਿਹੜੇ ਟੁੱਟ ਰਹੇ ਨੇ। ਛੋਟੇ-ਛੋਟੇ ਸਕੂਲਾਂ 'ਚ ਬੱਚੇ ਜਿਹੜੇ ਜਾਣੇ ਵੈਨਾਂ ਦੇ ਉੱਪਰ ਰੋੜੇ ਵੱਜਣਾ, ਬੱਚਿਆਂ ਦਾ ਵੀ ਕਾਫੀ ਜਿਹੜਾ ਨੁਕਸਾਨ ਹੋ ਰਿਹਾ। ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਤੋਂ ਅਜੇ ਤੱਕ ਵੀ ਜਿਹੜਾ ਨਹੀਂ ਜਾਗ ਰਿਹਾ। ਤਾਂ ਪਰ ਅੱਜ ਲੋਕਾਂ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਸ਼ਾਇਦ ਅੱਜ ਕੁੰਭਕਰਨੀ ਨੀਂਦ ਤੋਂ ਪ੍ਰਸ਼ਾਸਨ ਜਾਗ ਪਵੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, ਵਰਲਡ ਪੰਜਾਬੀ ਟੀਵੀ, ਫਿਰੋਜ਼ਪੁਰ।